ਸਸੀ ਕਾ ਜੀ ਸਾਰੇ ਸਰੋਤਿਆਂ ਨੂੰ ਤੁਸੀਂ ਦੇਖ ਰਹੇ ਹੋ ਬਖਤੌਰ ਢਿੱਲੋਂ YouTube ਚੈਨਲ ਨਾਲ ਹੀ ਇਹਦੇ ਬਖਤੌਰ ਢਿੱਲੋਂ Instagram ਨਾਲ ਹੀ ਬਖਤੌਰ ਢਿੱਲੋਂ Facebook ਪੇਜ ਹੈ ਮੇਰੇ ਵੱਲੋਂ ਰਿਕਵੈਸਟ ਬੇਨਤੀ ਵੀ ਹੈ ਵੀ ਤੁਸੀਂ ਸਾਡੇ ਪੇਜ ਨੂੰ YouTube ਚੈਨਲ ਨੂੰ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਤਾਂ ਕਿ ਇਹ ਨਵੇਂ-ਨਵੇਂ ਗੱਲਾਂ ਦਾ ਤੁਹਾਨੂੰ ਵੀ ਪਤਾ ਲੱਗਦਾ ਰਹੇ ਤੇ ਇਹਦੇ ਜਾਣਕਾਰੀ ਦੇ ਵਿੱਚ ਵਾਦਾ ਹੁੰਦਾ ਹੈ ਹੁਣ ਅਗਲੀ ਗੱਲਬਾਤ ਕਰਦੇ ਆਪਾਂ ਢਿੱਲੋਂ ਸਾਹਿਬ ਨਾਲ ਸ਼ਾਮ ਨੂੰ ਜਿਹੜਾ ਪ੍ਰੋਗਰਾਮ ਹੁੰਦਾ ਸਾਡਾ ਖਬਰਾਂ ਚ ਕਵਰ ਲੈ ਕੇ ਹਾਜ਼ਰ ਹੋਏ ਆਂ ਜੀ ਤੇ ਰੋਜ਼ ਦੀ ਤਰ੍ਹਾਂ ਨਵੀਆਂ ਨਵੀਆਂ ਕੋਈ ਸਟੋਰੀਆਂ ਨਿਕਲਦੀਆਂ ਰਹਿੰਦੀਆਂ ਅੱਜ ਫਿਰ ਗੱਲਬਾਤ ਕਰਦੇ ਹਾਂ ਢਿੱਲੋ ਸਾਹਿਬ ਸਸੀ ਗਾਜੀ ਸਸੀ ਢਿੱਲੋ ਸਾਹਿਬ ਗੈਂਗਸਟਰ ਸਟਰਾ ਵਾਲੀ ਜਿਹੜੀ ਭਾਰ ਭਰਾ ਮਾਰੂ ਜੰਗ ਸ਼ੁਰੂ ਹੋਈ ਹੈ ਜੀ ਇਹਦੇ 'ਚ ਤੁਹਾਨੂੰ ਕੀ ਲੱਗਦਾ ਵੀ ਅਗਲੇ ਨਤੀਜੇ ਵੀ ਮੈਂ ਕੀ ਨਿਕਲਣਗੇ ਕੀ ਹੋਊਗਾ ਜੀ ਕੀ ਨਹੀਂ ਹੋਊਗਾ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਮੜਾ ਜਾ ਇੰਨਾ ਪਰੇ ਚਾਨਣਾ ਪਾਉਣਾ ਰਵਿੰਦਰ ਨਤੀਜੇ ਤਾਂ ਸਾਡੇ ਸਾਹਮਣੇ ਹੁਣੇ ਸ਼ੁਰੂ ਹੋ ਗਏ ਜੀ ਕੋਈ ਵੀ ਗੈਂਗਸਟਰ ਹੈ ਕੋਈ ਵੀ ਮੈਨੂੰ ਹੁਣ ਗੈਂਗਸਟਰ ਕਹਿੰਦੇ ਨੂੰ ਵੀ ਸ਼ਰਮ ਜੀ ਹੋਣੀ ਸ਼ਰਮ ਹਿੰਦੀ ਬਿਲਕੁਲ ਕੀ ਕਹੀਏ ਗੈਂਗਸਟਰ ਨੌਜਵਾਨ ਮੁੰਡੇ ਆ ਪੜ੍ਹੇ ਲਿਖੇ ਆ ਇਹ ਇਸ ਪਾਸੇ ਪਏ ਕਿਉਂ ਪਹਿਲੀ ਗੱਲ ਤਾਂ ਇਹ ਹੈ ਬਿਲਕੁਲ ਦੂਜਾ ਹੈ ਕਿ ਜਿਹੜੇ ਮੁੰਡੇ ਇਸ ਪੁੱਠੇ ਰਾਹ ਪੈ ਜਾਂਦੇ ਆ ਉਹਨਾਂ ਦਾ ਅੰਤਜਾਮ ਕੀ ਅੰਤਜਾਮ ਇਹ ਵੀ ਗੱਲ ਵਿਚਾਰੀ ਜਾ ਸਕਦੀ ਹੈ ਕਿ ਜੇ ਵੀ ਇਹ ਨੌਜਵਾਨ ਸ਼ਕਤੀ ਹੈ ਨੌਜਵਾਨ ਸ਼ਕਤੀ ਜੇ ਕੰਸਟਰਕਟਿਵ ਕੰਮ ਦੇ ਵਿੱਚ ਲੱਗੀ ਹੋਵੇ ਤੇ ਉਹ ਦੇਸ਼ ਲਈ ਤੇ ਉਹਨਾਂ ਦੇ ਆਪਣੇ ਲਈ ਤੇ ਪਰਿਵਾਰਾਂ ਦੇ ਕਿੰਨੀ ਲਾਹੇਦਾਰ ਲਾਹੇਦਾਰ ਬੰਦ ਜਿਹੜੀ ਹੈ ਸਾਬਤ ਸਾਬਤ ਬਿਲਕੁਲ ਅਸਲ ਦੇ ਵਿੱਚ ਇਹ ਕੋਈ ਸ਼ੱਕ ਨਹੀਂ ਰਿੱਚ ਕਿ ਕਿਸੇ ਜਮਾਨੇ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਚੱਲਦੇ ਤੇ ਉਸ ਵੇਲੇ ਦਕੈਤ ਹੁੰਦੀ ਥੀ ਠੀਕ ਹੈ ਉਹ ਦੋ ਕਿਸਮ ਦੇ ਲੋਕ ਹੁੰਦੇ ਸੀ ਇੱਕ ਲੋਕ ਉਹ ਹੁੰਦੇ ਸੀ ਜਿਹੜੇ ਲੋਕ ਦੁਸ਼ਮਣੀਆਂ ਦੀ ਵਜ੍ਹਾ ਕਰਕੇ ਭੱਜ ਜਾਂਦੇ ਸੀ ਘਰ ਛੱਡ ਜਾਂਦੇ ਸੀ ਕੁਝ ਲੋਕ ਲੁੱਟਖੋ ਵਾਲੇ ਹੁੰਦੇ ਸੀ ਤੇ ਕੁਝ ਲੋਕ ਉਹ ਹੁੰਦੇ ਸੀ ਜਿਹੜੇ ਲੋਕ ਆਰਬਨ ਹੁਡ ਬਣ ਜਾਂਦੇ ਬਿਲਕੁਲ ਜਿਹੜੇ ਲੋਕਾਂ ਦਾ ਭਲਾ ਕਰਦੇ ਹੁੰਦੇ ਸੀ ਬਹੁਤ ਸਮਾਂ ਪਹਿਲਾਂ ਮੈਂ ਅਚਿੰਚੇਤ ਸਵੇਰੇ ਸਵੇਰੇ ਅਖਬਾਰ ਪੜ੍ਹੀ ਜਾਂਦਾ ਸੀ ਤੇ ਉਸ ਅਖਬਾਰ ਦੇ ਵਿੱਚ ਇੱਕ ਇੱਥੀ ਲੱਗੀ ਹੋਈ ਕਿਸੇ ਸੱਚ ਦੀ ਤੇ ਉਹਨੇ ਜ਼ੱਗਾ ਡਾਕੂ ਦਾ ਠੀਕ ਹੈ ਜੀ ਕਿ ਮੈਂ ਜ਼ੱਗਾ ਡਾਕੂ ਦੇ ਬਾਰੇ ਵਿੱਚ ਆ ਗਿਆ ਮੈਂ ਪਾਕਿਸਤਾਨ ਚ ਗਿਆ ਸੀ ਮੈਂ ਜੱਗਾ ਡਾਕੂ ਦੇ ਪਿੰਡ ਗਿਆ ਮੈਂ ਵਗੈਰਾ ਵਗੈਰਾ ਤੇ ਅਗਲੀ ਗੱਲ ਕਰਦੇ ਹਾਂ ਉਹਨੇ ਲਿਖ ਦਿੱਤਾ ਕਿ ਜ਼ੱਗਾ ਡਾਕੂ ਦੀ ਧੀ ਉਹ ਚੜ੍ਹਦੇ ਪੰਜਾਬ ਚ ਭਾਵ ਆਪਣੇ ਵਾਲਾ ਪੰਜਾਬ ਇੱਥੋਂ ਦਾ ਪਿੰਡ ਬਣਵਾਲਾ ਬਣਵਾਲਾ ਠੀਕ ਹੈ ਲੰਬੀ ਹਲਕੇ ਚ ਲੰਬੀਆਂ ਤੇ ਉਹ ਉੱਥੇ ਰਹਿੰਦੀ ਮੈਨੂੰ ਜਗਿਆਸਾ ਜੱਗੀ ਵੀ ਆਪਾਂ ਘਟੂ ਘਟ ਚੰਦੀਏ ਤਾਂ ਸਿੱਧੇ ਕੀ ਬੀਬੀ ਕੌਣ ਹੈ ਕੀ ਪੁੱਛ ਘਟੋ ਘਟ ਜਾਣਕਾਰੀ ਲਈ ਤਾਂ ਕਿ ڈاکੂ ਵਰੀ ਮੈਂ ਨਾਲ ਦੇ ਇੱਕ ਸੱਜਣ ਨੂੰ ਕਿਹਾ ਵੀ ਯਾਰ ਚੱਲੀਏ ਦਿਨੀ ਸਾਨੂੰ ਕਿਸੇ ਸਕੂਲ ਦੇ ਵਿੱਚ ਫੰਕਸ਼ਨ ਸੀ ਉਹਨਾਂ ਨੇ ਬੁਲਾਇਆ ਸੀ ਉਹ ਕਹਿੰਦਾ ਉਧਰ ਚੱਲੀਏ ਮਖਰੀ ਮੈਂ ਤਾਂ ਇੱਥੇ ਹੀ ਤਾਂ ਜਾਉਂ ਠੀਕ ਹੈ ਜੀ ਅਸੀਂ ਲੱਭਿਆ ਉਸ ਤੋਂ ਦਾ ਕੰਟੈਕਟ ਲੱਭਿਆ ਉੱਥੇ ਦੇ ਮੇਰਾ ਮਿੱਤਰ ਹੈ ਇੱਕ ਗੁਰਬਾਜ ਸਿੰਘ ਤੇ ਉਹਨੇ ਗੁਰਬਾਜ ਨੂੰ ਮੈਂ ਜੋ ਫੋਨ ਕੀਤਾ ਮੈਂ ਕਹਿੰਦੀ ਅਸੀਂ ਆਇਆ ਕਰਕੇ ਬੀਬੀ ਦਾ ਨਾਂ ਗੁਲਾਬ ਕੌਰ ਠੀਕ ਹੈ ਜੀ ਤੇ ਗੇਬੋ ਵੀ ਕਹਿ ਦਿੰਦੀ ਉਹਨੂੰ ਮਿਲ ਲੈ ਉਹਨੇ ਮੈਨੂੰ ਕਿਹਾ ਤੁਸੀਂ ਆਓ ਵਲਾਦ ਨੇ ਉਹ ਤਾਂ ਸਾਡੇ ਘਰਾਂਤੀ ਸਾਡੀ ਦਾਦੀ ਲੱਗਦੀ ਠੀਕ ਹੈ ਜੀ ਮੈਂ ਜੀ ਜਦੋਂ ਉੱਥੇ ਗਿਆ ਜਾ ਕੇ ਅਸੀਂ ਉਹਨੂੰ ਮਿਲੇ ਤੇ ਜਾ ਕੇ ਗੱਲ ਕੀਤੀ ਗੱਲ ਕੀਤੀ ਮੈਂ ਇਹਨੂੰ ਪੁੱਛਿਆ ਵੀ ਬੇਬੇ ਇਹ ਜਿਹੜੇ ਜੱਗਾ ڈاکੂ ਸੀ ਤੁਹਾਡੇ ਪਿਤਾ ਜੀ ਇਹ ڈاکੂ ਸੀ ਤੇ ਕਿਹੋ ਜਿਹਾ ਸੀ ਉਹ ਕਹਿੰਦੀ ਮੇਰੇ ਬਾਪੂ ਦੀ ਜਿਹੜੀ ਹੈਗੀ ਹੈ ਇਹ ਲਾਈਫ ਉਹ ਸਾਰੀ 2.5 ਮਹੀਨੇ ਦੀ ਅੱਛਾ ਜੀ ਦੇ ਉਹ ਨੂੰ ਕਹਿੰਦੀ ਕਿਸਾਕਾਰਾਂ ਨੇ ਕਿਵੇਂ ਬਣਾਤਾ ਜग्गा ਵੱਡੇ ਆ ਮੋੜ ਦੀ ਸ਼ਾਮੇ ਨੌਂ ਮੋੜ ਤੇ ਜਿੰਦਗੀ ਤੇ ਫਲਾ ਤੇ ਥਮ ਕੰਮ ਕਰ ਸਾਰੀ ਉਹ ਮੈਨੂੰ ਬੀਬੀ ਨੇ ਸਟੋਰੀ ਸੁਣਾਈ ਕਿ ਜग्गा ਕਿਵੇਂ ਆਇਆ ਸੀ ਕਿਸ ਵੇਲੇ ਆਪਾਂ ਉਹ ਗੱਲ ਕਰ ਵੀ ਲਵਾਂਗੇ ਠੀਕ ਹੈ ਜੀ ਕਿਵੇਂ ਉਸ ਲਾਈਫ ਦੇ ਬਿਲਕੁਲ ਸਰੋਤਿਆਂ ਨੇ ਦੱਸੀ ਆ ਬਿਲਕੁਲ ਤਾਂ ਮੈਨੂੰ ਨੇ ਫਿਰ ਇੱਕ ਗੱਲ ਕਹੀ ਉਹ ਕਹਿੰਦੀ ਮੇਰਾ ਬਾਪ ਡਾਕੂ ਨਹੀਂ ਜੀ ਉਹ ਗੈਰਤਮੰਦ ਬਿਦਰੋਹੀ ਸੀ ਬਿਦਰੋਹੀ ਸੀ ਮੈਂ ਕਹਿੰਦੀ ਕਿਵੇਂ ਕਹਿੰਦੀ ਅਸਲ ਦੇ ਵਿੱਚ ਇਹ ਕਿ ਮੇਰਾ ਦਾਦਾ ਛੂਟੀ ਉਮਰ ਚ ਮਰ ਗਿਆ ਸੀ ਠੀਕ ਹੈ ਜੀ ਮੇਰੇ ਬਾਪ ਨੂੰ ਮੇਰੀ ਦਾਦੀ ਨੇ ਤੇ ਮੇਰੇ ਚਾਚੇ ਨੇ ਪਾਲਿਆ ਸੀ ਛੋਟੇ ਹੁੰਦੇ ਨੂੰ ਖੁੱਲ ਖੇਡਣ ਦੀ ਆਦਤ ਸੀ ਜੀ ਘਰੋਂ ਖੁਰਾਕ ਮਿਲਦੀ ਸੀ ਲਾਡਲਾ ਸੀ ਤੇ ਉਹਨੂੰ ਲਾਡਲਾ ਕਰਕੇ ਉਹ ਮਤਲਬ ਬਹੁਤ ਹੀ ਕਿਸ ਨੇ ਦੀ ਡਵੈਲਪਮੈਂਟ ਇਸ ਕਿਸਮੀ ਹੋਏ ਕਿ ਕਿਸੇ ਨੇ ਪਰਵਾਹ ਨਹੀਂ ਕਰਤਾ ਕਰਤਾ ਸੀ ਸਾਨੂੰ ਕਹਿੰਦੀ ਨੰਬਰਾਂ ਦੀ ਲੋੜ ਪੈ ਗਈ ਮੇਰੇ ਬਾਪ ਨੂੰ ਕਿ ਮੇਰੇ ਨੰਬਰ ਹੈ ਜਿਹੜੇ ਜੀ ਉਹ ਆਪ ਜਮ੍ਹਾਂਬੰਦੀ ਕਰ ਦਿੱਤੀ ਮੈਂ ਪਟਵਾਰੀ ਤੋਂ ਲਿਆ ਤੇ ਪਟਵਾਰੀ ਕੋਲੇ ਗਿਆ ਤੇ ਪਟਵਾਰੀ ਨੂੰ ਜਾ ਕੇ ਕਿਹਾ ਜੀ ਮੈਨੂੰ ਨੰਬਰ ਚਾਹੀਦੇ ਤੇ ਪਟਵਾਰੀ ਕਹਿੰਦਾ ਸਾਹਮਣੇ ਨੰਬਰਦਾਰ ਬੈਠਾ ਸੀ ਉਹਨੂੰ ਨੰਬਰਦਾਰ ਕਹਿੰਦੇ ਉਧਰਲੇ ਪਾਸੇ ਠੀਕ ਹੈ ਜੀ ਤੇ ਪਟਵਾਰੀ ਔਖਾ ਹੋਇਆ ਕਹਿੰਦਾ ਤੂੰ ਇਹ ਕੀ ਉਹ ਕਹਿੰਦਾ ਕਿਵੇਂ ਕਹਿੰਦਾ ਨੰਬਰਦਾਰ ਨੂੰ ਸਸਰੀ ਕਰਨ ਲਈ ਬੁਲਾਈ ਅੱਛਾ ਜੀ ਉਹ ਤਾਂ ਜੀ ਸਸਰੀ ਕਰਨ ਤਾਂ ਮੈਂ ਕੀ ਬੁਲਾਉਣੀ ਸੀ ਪਟਵਾਰੀ ਨੇ ਕੁਝ ਹਵਾ ਤਵਾ ਕੀਤੀ ਨੰਬਰਦਾਰ ਕੋਲ ਜਿਆਦਾ ਕਰਨ ਲੱਗਿਆ ਤੇ ਉਹਨੇ ਨੰਬਰਦਾਰ ਨੂੰ ਟਾਲਿਆ ਠੀਕ ਹੈ ਜੀ ਟਾਲਿਆ ਨੰਬਰਦਾਰ ਦੇ ਚਾਰ ਹੁਟਿਆ ਦੇ ਮਾਰ ਤੇ ਤੇ ਉਹ ਨੰਬਰਦਾਰ ਨੂੰ ਇਸ ਗੱਲ ਦਾ ਕਿ ਮੈਂ ਤਾਂ ਸਰਕਾਰੀ ਬੰਦਾ ਬੰਦਾ ਹੈ ਮੇਰੇ ਨਾਲੇ ਕੀ ਹੋ ਗਿਆ ਇੱਥੇ ਮੈਂ ਵੀ ਦੱਸ ਦਿੰਦਾ ਕਿ ਉਸ ਸਮਾਂਨੇ ਚ ਤੋਂ ਮੁਲਕ ਆਜ਼ਾਦ ਨਹੀਂ ਸੀ ਹੋਇਆ ਗੁਲਾਮ ਸੀ ਉਹ ਤਾਂ ਪੰਚਾਇਤਾਂ ਨਹੀਂ ਹੁੰਦੀਆਂ ਸੰਚੇਤਨ ਜਿਹੜਾ ਸਾਰਾ ਕੰਮ ਕਾਜ ਹੁੰਦਾ ਸੀਗਾ ਉਹ ਨੰਬਰਦਾਰਾਂ ਦੇ ਥਰੂ ਹੀ ਹੁੰਦਾ ਅੱਛਾ ਨੰਬਰਦਾਰ ਜਾਇਲਦਾਰ ਸਫੈਦ ਕੋਸ਼ਿਸ ਕਿਸਮ ਦੇ ਉਹਦੇ ਹੁੰਦੇ ਸੀ ਜਿਹੜੇ ਮਤਲਬ ਆਪਾਂ ਇਹ ਵੀ ਕਹਿ ਸਕਦੇ ਆ ਕਿ ਉਹ ਸਿਸਟਮ ਦੇ ਨਾਲ ਟਾਊਟ ਵੀ ਟਾਊਟ ਰਿਹਾ ਤਾਂ ਉਹਨੇ ਥਾਣੇਦਾਰ ਨੂੰ ਇੱਕ ਨੂੰ ਗੱਲ ਕੀਤੀ ਥਾਣੇਦਾਰ ਮੁਸਲਮਾਨ ਸੀ ਬੜਾ ਆਕੜਵਾਲੀ ਕਿ ਯਾਰ ਵੀ ਮੈਨੂੰ ਤਾਂ ਐ ਕਰਕੇ ਤੂੰ ਮੁੰਡੇ ਦੇ ਮੇਰੇ ਨਾਲ ਹੱਦਬੰਦੀ ਕੀਤੀ ਤੇ ਉਹਦਾ ਕਰ ਕੁਛ ਤੇ ਥਾਣੇਦਾਰ ਨੇ ਕੋਈ ਚੋਰੀ ਚਾਰੀ ਦਾ ਕੇਸ ਹੀ ਕਦਮ ਲਿਆ ਉਹਨ ਫਟ ਕੇ ਛਾਪੇ ਬਜਨੇ ਸ਼ੁਰੂ ਹੋ ਗਏ ਔਰ ਟੜ ਗਿਆ ਠੀਕ ਹੈ ਜੀ ਅਖੀਰ ਕਹਿੰਦੇ ਵੀ ਆਏ ਜੀ ਗੱਲ ਬਣਨੀ ਤੁਸੀਂ ਜਾਓ ਉਸੇ ਹੀ ਉਸ ਪਾਸੇ ਨੂੰ ਤੇ ਮਿਲਣਾ ਪੈਣਾ ਹੈ ਥਾਣੇਦਾਰ ਕੋਲੇ ਜਾਣਾ ਪੈਣਾ ਉਹ ਜਦੋਂ ਥਾਣੇਦਾਰ ਕੋਲੇ ਲੈ ਕੇ ਜਾਂਦੇ ਸੀ ਨਾ ਰਸਤੇ ਦੇ ਵਿੱਚ ਜਿਹੜੇ ਤਾਇ ਚਾਚੇ ਨਾਲ ਸੀ ਉਸ ਸਮਝਾਉਣ ਲੱਗੇ ਕਿ ਜੱਗਿਆ ਥਾਣੇਦਾਰ ਨੂੰ ਜਾ ਕੇ ਪਹਿਲਾਂ ਸਸਰੀ ਘਰ ਬੁਲਾਉਣੀ ਹੈ ਕੋਈ ਉਹਦੇ ਸਾਹਮਣੇ ਜੇ ਹਵਾ ਤਵਾ ਕਰੇ ਦੋ ਥੱਪੜ ਵੀ ਮਾਰ ਦੇਦਾ ਚੁੱਪ ਕਰਦੀ ਚੁੱਪ ਕਰਦੀ ਉਹ ਕਹਿੰਦਾ ਵੀ ਇਹ ਗੱਲ ਗਲਤ ਹੈ ਦੇਉੜਾ ਮੈਨੂੰ ਕੋਈ ਬਤਾਵਾ ਬੁਰਤੀ ਦਾ ਤੇ ਫਿਰ ਮੈਂ ਤਾਂ ਮੈਂ ਨਹੀਂ ਛੱਡ ਰਹਾ ਮੈਂ ਤਾਂ ਮੈਂ ਬਖਸ਼ਣਾ ਨਹੀਂ ਉਹ ਕਹਿੰਦੇ ਯਾਰ ਤੂੰ ਸਾਨੂੰ ਮਰਵਾਏਂਗਾ ਤੇ ਇੱਕ ਉਹ ਸਪਾਹੀ ਆਉਂਦਾ ਸੀ ਠੀਕ ਹੈ ਜੀ ਸਪਾਹੀ ਸੈਕਿੰਡ ਤੇ ਤੁਰਿਆ ਆਉਂਦਾ ਸੀ ਤੇ ਉਹਦੇ ਕੋਲੇ ਰਫਲ ਸੀ ਇਹ ਉਹਨੇ ਦੇਖਿਆ ਉਹ ਕਹਿੰਦਾ ਯਾਰ ਫੇਰੇ ਜਾਹੀਂ ਥੱਬੀ ਆਏ ਕੋਈ ਇਹ ਤਾਂ ਕੋਈ ਸਰਕਾਰ ਦਾ ਕੁੱਟੂਗਾ ਹੋ ਠੀਕ ਹੈ ਯਾਰ ਡਾਂਗਾ ਖਾਣੀ ਹੋ ਕਹਿੰਦਾ ਐਂਕ ਨਹੀਂ ਖਾਣਾਂ ਤੇ ਉਹਨੇ ਜੀ ਉਹਦੇ ਗਲਚੋ ਹੋ ਨਹੀਂ ਸਪਾਹੀ ਜਿਹਦਾ ਨੇੜਿਆ ਜਾਂਦਰ ਬਤਾ ਸੀ ਠੀਕ ਹੈ ਜੀ ਉਹਨੇ ਖੋਹ ਨਹੀਂ ਤੋ ਰਫਲ ਤੇ ਉਹੀ ਲੈ ਕੇ ਉਹਦਾ ਸਾਈਕਲ ਪਤਰੀ ਪਾਚ ਗਿਆ ਠੀਕ ਹੈ ਜੀ ਕਿਸੇ ਹੋਰ ਪਿੰਡ ਦੇ ਬੰਦੇ ਨਾਲ ਜੀ ਸਿੱਖੀ ਸੇਵਕੀ ਸੀ ਉਹ ਨਿਸੰਸਤਾਰ ਸੀ ਠੀਕ ਹੈ ਉਦੋਂ ਵੀ ਦਾ ਲਾਇਸੈਂਸ ਉਸ ਲੋਸ ਚਾ ਲੈ ਕੇ ਤੇ ਜੇ ਨਿਕਲ ਗਿਆ ਸਾਰਾ ਬਈ ਢਾਈ ਕਿਹ ਮਹੀਨਿਆਂ ਦਾ ਕੰਮ ਠੀਕ ਹੈ ਜੀ ਲੇਕਿਨ ਉਹਨੇ ਢਾਈ ਮਹੀਨਿਆਂ ਦੇ ਵਿੱਚ ਵਿੱਚ ਉਹਨੇ ਲੋਕਾਂ ਦੇ ਚੰਗੇ ਕੰਮ ਬਣੇ ਚੰਗੇ ਕੰਮ ਬਿਲਕੁਲ ਤੇ ਉਹ ਜਦ ਚੰਗੇ ਕੰਮ ਕੀਤੇ ਤੇ ਉਹ ਉਹਦੇ ਚ ਕੋਈ ਇਸ ਤਰ੍ਹਾਂ ਦੀ ਮਝ ਬਣ ਗਈ ਵੀ ਬੰਦਾ ਵੱਡਿਆਂ ਦੇ ਖਿਲਾਫ ਹੈ ਚੋਰਾਂ ਦੇ ਖਿਲਾਫ ਹੈ ਲੁਟੇਰਿਆਂ ਦੇ ਖਿਲਾਫ ਹੈ ਤੇ ਗਰੀਬਾਂ ਦੀ ਮਦਦ ਕਰਦਾ ਗਰੀਬਾਂ ਦੀ ਮਦਦ ਕਰਦਾ ਤਾਂ ਉਹਦਾ ਉਹਦਾ سلسلہ ਚੱਲਿਆ ਤੇ ਫਿਰ ਕਿਸੇ ਕਹਾਣੀਆਂ ਬਣ ਕੇ ਲਿਖੇ ਗਿਆ ਮੈਂ ਫਿਰ ਉਹ ਉਹਦੀ ਜਿਹੜੀ ਇੰਟਰਵਿਊ ਬਾਇਓਰੈਸੀ ਸੀ ਅੱਛਾ ਵੀ ਹੈ ਤੁਹਾਡੀ ਤੇ ਮੇਰੀ ਇੰਟਰਵਿਊ ਸੀ ਪੀਸੀਜੀ ਉਸ ਕਾਲ ਦੇ ਵਿੱਚ ਬਿਲਕੁਲ ਉਹਨਾਂ ਨੂੰ ਅਸੀਂ ਕਹਿੰਦੇ ਆ ਰਾਵਨਹੁੱਡ ਜੀ ਉਹੀ ਦੇ ਬੰਦੇ ਜਿਵੇਂ ਕਿ ਦੁੱਲਾ ਪੱਟੀ ਦੁੱਲਾ ਉਹਨੂੰ ਕਹਿੰਦੇ ਆ ਰਾਵਨਹੁੱਡ ਦੁੱਲਾ ਮੈਂ ਜਦੋਂ ਅਸੀਂ ਬਾਬਾ ਨਾਨਕ ਦੇ ਪ੍ਰਕਾਸ਼ਪੁਰਪ ਤੇ ਅਨੰਤਾਂ ਸ੍ਰੀ ਸੁਖਲਾ ਪ੍ਰਕਾਸ਼ਪੁਰਪ ਤੇ ਪਾਕਿਸਤਾਨ ਦੇ ਵਿੱਚ ਗਏ ਆ ਬਿਲਕੁਲ ਜੀ ਮੇਰੇ ਦੋਸਤ ਸੀਗੇ ਮੇਰੇ ਨਾਲ ਉਹ ਵਿੱਚੋਂ ਡਾਕਟਰ ਬਲਤੇਜ ਬਾਂਦਰ ਜੀ ਤੇ ਬਲਵਿੰਦਰਪੁਰ ਡਾਕਟਰ ਇਹ ਕਹਿੰਦੇ ਵੀ ਆਪਾਂ ਲੱਭਣੀ ਹੈ ਮ ਦੁੱਲਾ ਪੱਟੀ ਦੀ ਕਵਰ ਕਵਰ ਲਾ ਤਾਂ ਫਿਰ ਅਸੀਂ ਲਾਹੌਰ ਦੇ ਵਿੱਚ ਦੁੱਲਾ ਪੱਟੀ ਦੀ ਕਵਰ ਵੀ ਲੱਗੀ ਕਵਰ ਵੀ ਸਾਡੀ ਕੋਸ਼ਿਸ਼ ਸੀ ਕਿ ਉਸ ਕਵਰ ਦੇ ਉੱਤੇ ਜਿਹੜੀ ਹੈ ਨਾ ਹਿੰਦੀ ਪੰਜਾਬੀ ਦੀ ਗੁਰਮੁਖੀ ਆਪਣੀ ਇਧਰ ਬਿਲਕੁਲ ਜੀ ਤੇ ਆਪਣਾ ਹਿੰਦੀ ਵੀ ਹੋ ਜੇ ਤੇ ਅੰਗਰੇਜ਼ੀ ਵੀ ਹੋਵੇ ਤੇ ਨਾਲ ਸ਼ਾਹਮੁਖੀ ਵੀ ਹੋ ਜਾਵੇ ਉਹ ਪਲੇਟ ਲਾਈਏ ਪਰ ਉੱਤੇ ਇੱਕ ਕਹਿੰਦੇ ਵੀ ਬੜੀ ਬੜੀ ਪ੍ਰੋਬਲਮ ਹੈ ਕਿ ਉਹਦੀਆਂ ਪ੍ਰਵਾਨਗੀ ਦੇ ਉੱਪਰ ਰੁਕੀਆਂ ਲੜੀਆਂ ਪੈਦੀਆਂ ਮੁਰਤੇ ਆਪਾਂ ਤੋਂ ਜਾ ਨਹੀਂ ਹੋਇਆ ਵਿੱਚ ਇਹ ਗੱਲ ਰਹਿ ਗਈ ਸੀ ਪਹਿਲੇ ਇਸ ਕਿਸਮ ਦੇ ਲੋਕ ਹਨ ਜਿਹੜੇ ਇੱਕ ਤਾਂ ਰਾਵਣ ਹੁੰਦੇ ਤੇ ਇੱਕ ਹੁੰਦੇ ਆ ਉਹ ਲੋਕ ਜਿਹਦੇ ਵਿਚਾਰਧਾਰਾ ਦੀ ਖਾਤਰ ਲੜਾਈ ਲੜਦੇ ਜਿਵੇਂ ਕਿ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਇੱਕ ਵਾਰੀ ਨੈਕਸਟ ਲੀਵ ਮੂਵਮੈਂਟ ਖੜੀ ਹੋਈ ਸੀ ਠੀਕ ਹੈ ਜੀ ਉਹ ਕਹਿੰਦੇ ਸੀ ਅਸੀਂ ਇਨਕਲਾਬ ਕਰਨਾ ਜਿਹੜੇ ਲੋਕ ਵਿਆਜ ਤੇ ਪੈਸੇ ਦਿੰਦੇ ਆ ਲੋਕਾਂ ਨੂੰ ਲੁੱਟਦੇ ਆ ਉਹਨਾਂ ਨੂੰ ਮਾਰ ਲਾ ਕੇ ਮਾਰਨਾ ਜਿਨ੍ਹਾਂ ਕੋਲ ਵੱਡੀਆਂ ਜਾਇਦਾਦਾਂ ਦੱਸ ਉਹਨਾਂ ਨੂੰ ਮਾਰਨ ਲੱਗੇ ਰਾਹ ਵੈਸੇ ਠੀਕ ਨਹੀਂ ਗੱਲ ਸੀਗਾ ਜੀ ਉਹਨਾਂ ਦੇ ਵੀ ਫੜਫੜਕੇ ਮੁਕਾਬਲੇ ਤੇਰੇ ਉਮਰ ਦੇ ਜੀ ਪਰ ਉਹਨਾਂ ਦੀਆਂ ਯਾਦਾਂ ਵੀ ਬਣੀਆਂ ਤੇ ਅੱਜ ਵੀ ਸੰਤਰਾ ਮਦ ASCII ਵਰਗੇ ਉਹਨਾਂ ਦੇ ਗੀਤ ਗਾਉਂਦੇ ਰਹੇ ਅੱਜ ਸੰਤਰਾ ਮਦ ASCII ਸੁਣੇਤ ਨਹੀਂ ਰਹੇ ਇਹ ਸਾਰਾ ਕੁਝ ਦੇਖਣਾ ਮੈਂ ਤਾਂ ਉਸ ਕਿਸਮ ਦੇ ਲੋਕ ਵੀ ਜੀ ਇੱਕ ਲੋਕ ਹੋ ਹੁੰਦੇ ਜਿਨ੍ਹਾਂ ਚ ਲੀਡ ਉਹ ਲੀਡਰ ਬਣ ਵਾਲੇ ਇੱਛਾ ਕੁ ਸਰਪੰਚੀ ਪੰਚੀਤ ਤਾਂ ਹੁੰਦੇ ਨੇ 9 ਜਣ ਮੁੰਡਿਆਂ ਦਾ ਕੋਈ ਹੁੰਦਾ ਕਾਲਜਾਂ ਦੇ ਵਿੱਚ ਵਿਚਰੋ ਆਪਾਂ ਲੜ ਲਈਏ ਇਲੈਕਸ਼ਨ ਲੜ ਲਈਏ ਤਾਂ ਬਣ ਜਾਈਏ ਸੀਆਰ ਬਣ ਜਾਈਏ ਇਹੋ ਜਿਹਾ ਕੁਝ ਹੁੰਦਾ ਹੁਣ ਸਾਡੀ ਬਦਕਿਸਮਤੀ ਇਹ ਹੈ ਕਿ ਪੰਜਾਬ ਚ ਜੋ ਖੜਕੂ ਬਾਦ ਆ ਗਿਆ ਖੜਕੂ ਬਾਦ ਤੋਂ ਬਾਅਦ ਲੰਬਾ ਸਮਾਂ ਹੋ ਗਿਆ ਪੰਜਾਬ ਦੀ ਕਿਸੇ ਵੀ ਯੂਨੀਵਰਸਿਟੀ ਜੀ ਜਾਂ ਕਿਸੇ ਵੀ ਕਾਲਜ ਦੇ ਵਿੱਚ ਇਲੈਕਸ਼ਨ ਨਹੀਂ ਨਹੀਂ ਹੋਏ ਇਲੈਕਸ਼ਨ ਜਿਹੜੇ ਹੁੰਦੇ ਸਿਰਫ ਚੰਨੀਗੜ੍ਹ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਵਾਲੇ ਆ ਪੰਜਾਬ ਦੀ ਯੂਨੀਵਰਸਿਟੀ ਅਜੇ ਨਹੀਂ ਹੁੰਦੇ ਉਹ ਜਿਹੜੀ ਪਨੀਰੀ ਉੱਥੋਂ ਪੈਦਾ ਹੁੰਦੀ ਸੀ ਉਸ ਪਨੀਰੀ ਨੇ ਜਾ ਕੇ ਫਿਰ ਪੋਲੀਟਿਕਲ ਲੈਂਗੁਏਜ اختیار ਕਰ ਲੈਂਦੀ ਉੱਥੇ ਵੈਸਾ ਵੀ ਹੁੰਦੀ ਆ ਸੀ ਸਾਰਾ ਕੁਝ ਹੁੰਦਾ ਸੀ ਜਦੋਂ ਇਲੈਕਸ਼ਨਾਂ ਨਾ ਹੋਈਆਂ ਫਿਰ ਹੋ ਗਿਆ ਵੀ ਚੰਗਾ ਯਾਰਾ ਰੱਖ ਇਹ ਪ੍ਰਧਾਨ ਹੈ ਕਿ ਮਨੋ ਮੰਨੀ ਦੇ ਪ੍ਰਧਾਨ ਬਣਨੇ ਸ਼ੁਰੂ ਹੋ ਗਏ ਉਹ ਇੱਕ ਪਾਸੇ ਉਹ ਗਰੁੱਪ ਹੋ ਗਿਆ ਇੱਕ ਪਾਸੇ ਉਹ ਕਰਪੜਾ ਉੱਥੋਂ ਵੀ ਸ਼ੁਰੂ ਹੋ ਗਿਆ ਜੀ ਹੁਣ ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਗੱਲ ਹੈ ਕਿ ਉਹ ਲਾਰੈਂਸ ਬਿਸ਼नोई ਗੋਲਟੀ ਬਰਾਦ ਤੇ ਇਹ ਦੇਸ਼ ਦੀ ਲੜਾਈ ਹੈ ਇੱਕ ਤੀਜਾ ਸ਼ਹਿਜ਼ਾਦ ਪੱਟੀ ਆ ਗਿਆ ਇਹਨਾਂ ਦੇ ਨਾਲ ਬਿਲਕੁਲ ਜੀ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਬਹੁਤ ਲੰਬਾ ਸਮਾਂ ਇਕੱਠੇ ਕਬਰ ਕੱਢਦੇ ਰਹੇ ਸਾਡਾ ਨਾਮ ਪਰ ਜਿਹੜਾ ਹੈਗਾ ਗਾਇਕ ਲਖਾਰੀ ਤੇ ਗਾਇਕ ਸਿੱਧੂ ਮੂਸੇਵਾਲਾ ਬਿਲਕੁਲ ਜੀ ਉਹਦਾ ਮਰਡਰ ਕਰਨ ਦੇ ਵਿੱਚ ਵੀ ਦੋਨਾਂ ਦੀ ਇਨਵੋਲਵਮੈਂਟ ਸੀ ਮੌਜੂਦ ਉਹਨੂੰ ਜਿਹੜੀ ਪਲੈਨਿੰਗ ਕਿਸੇ ਨੇ ਕੀਤੀ ਕਿਸੇ ਨੇ ਉਹਨਾਂ ਨੂੰ ਜਿਹੜੇ ਅਫਸਰ ਦੇ ਤੇ ਕਿਵੇਂ ਉਹ ਬੰਦੇ ਨੂੰ ਮਾਰਿਆ ਕਿੱਡਾ ਵੱਡਾ ਨੁਕਸਾਨ ਪੰਜਾਬ ਦੇ ਸਭਿਆਚਾਰ ਦਾ ਸਕਿਆ ਮੈਂ ਗੱਲ ਕਰ ਰਿਹਾ ਸੀ ਪਿਛਲੇ ਦਿਨਾਂ ਦੇ ਵਿੱਚ ਕਰਦੇ ਆ ਕਰਦੇ ਆ ਤੇ ਇੱਕ ਗੱਲ ਕਰਦੇ ਆ ਕਰਦੇ ਇੱਕ ਇੰਟਰਵਿਊ ਆ ਗਈ ਰਾਹੁਲ ਗਾਂਧੀ ਦੀ ਕਿਸੇ ਨੇ ਉਹਨੂੰ ਪੁੱਛਿਆ ਵੀ ਕੀ ਗੱਲ ਹੈ ਉਹ ਕਹਿੰਦਾ ਵੀ ਸਿੱਧੂ ਮੂਸੇਵਾਲੇ ਦਾ ਗੀਤ 295 ਸੁਨੇ ਅੱਛਾ ਜੀ 295 ਦਾ ਬਿਲਕੁਲ ਜੀ ਕਿ ਨੈਸ਼ਨਲ ਲੀਡਰ ਜਿਹੜਾ ਜਿਹੜਾ 295 ਸਾਡੇ ਬੁਲਣ ਤੇ ਲੱਗਦਾ ਸੀ ਉਹਦਾ ਜ਼ਿਕਰ ਕਰਦਾ ਉਹ ਬੰਦੇ ਦੀ ਤੁਸੀਂ ਦੂਰੋਂ ਦੇਖੀ ਦੇਖੋ ਆ ਹੁਣ ਇਹਨਾਂ ਦਿਨਾਂ ਦੇ ਵਿੱਚ ਉਹ ਬੰਦੇ ਦੀ ਜਿਹੜੀ ਹੈਗੀ ਐ ਇੱਕ ਹੋਰ ਗੀਤਾ ਹੈ ਤੇ ਵੇਦੇ ਵੇਦੇ ਉਹ ਮਿਲੀਅਨਸ ਮੈਮਰੀ ਹਸ ਪਤਾ ਨਹੀਂ ਕਿੰਨਾ ਘਟ ਗਿਆ ਪਰ ਉਹ ਹੀ ਦੇ ਬੰਦੇ ਨੂੰ ਮਾਰਨਾ ਕਿੰਨੀ ਕਬੱਡੀ ਪਦਰਕਾਰੀ ਸੀ ਕੀ ਘਟਿਆ ਤੁਹਾਨੂੰ ਕੀ ਮਿਲ ਗਿਆ ਵਿੱਚ ਮਾਮ ਦਾ ਪੁੱਤ ਮਰ ਗਿਆ ਪਿਓ ਦਾ ਪੁੱਤ ਮਰ ਗਿਆ ਪੰਜਾਬ ਦਾ ਇੱਕ ਅਜੇ ਹੈਗਾ ਇੱਕ ਜਿਹੜੇ ਗਾਇਕ ਨੇ ਕਹਿ ਸੀ ਕਿ ਮੋਹਾਲੀ ਜਾਂ ਬੰਬੇ ਦੀ ਬਜਾਈ ਮੈਂ ਜਿਹੜਾ ਹੈਗਾ 뮤ਜ਼ਿਕ ਦਾ ਸੈਂਟ੍ਰਿਕ ਮਿੰਟ ਨੂੰ ਬਣਾ ਦਿੰਦੇ ਨੇ ਸੈਂਟਰ ਬਣਾ ਦੱਸ ਬਿਲਕੁਲ ਬਿਲਕੁਲ ਇਸ ਕਿਸਮ ਨੂੰ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸੀ ਤੇ ਲੜਾਈ ਕਿਸ ਗੱਲ ਦੀ ਲੜਾਈ ਕਿ ਤੁਹਾਨੂੰ ਨੇ ਕਿਉਂ ਗੈਸ ਅੱਛਾ ਜੀ ਤੁਹਾਡੀ ਮਰਜ਼ੀ ਦੀ ਕੋਈ ਆਈ ਗੱਲ ਆਈ ਆਈ ਕਹਾਣੀਆਂ ਤਾਂ ਹੀ ਇਹਨਾਂ ਕਹਾਣੀਆਂ ਦੇ ਪਿੱਛੇ ਲਾਰੈਂਸ ਬਸ਼ਨੋਈ ਚੰਗੇਖਾਨ ਦੇ ਤੀਨੇ ਘਰ ਦਾ ਮੁੰਡਾ ਜੀ ਜਦੋਂ ਪੜਦਾ ਹੁੰਦਾ ਸੀ ਇਹ ਟੀ.ਏ ਵੀ ਕਾਲਜ ਦੇ ਵਿੱਚ ਸਕੂਲ ਦੇ ਵਿੱਚ ਉੱਥੇ ਟੰਡੀਗੜ ਉਹ ਤੋਂ ਬਾਅਦ ਚਲਦਿਆਂ ਚਲਾਉਂਦੇ ਨਿੱਕੇ ਨਿੱਕੇ ਬਾਰਦਾ ਸਤ ਪੈ ਗਏ ਤੇ ਅੱਜ ਕੱਲ ਤੁਸੀਂ ਦੇਖੋ ਵੀ ਉਹ ਪੂਰਾ ਗੈਂਗਸਟਰ ਬਣੇ ਬਿਲਕੁਲ ਲ ਇਹ ਮੁੰਡਾ ਜਿਹੜਾ ਗੋਲਦੀ ਬਰਾੜਾ ਇਹ ਵੀ ਇਹਦੇ ਨਾਲ ਹੁੰਦਾ ਸੀ ਇਹ ਵੀ ਠੀਕ ਠਾਕਰ ਦੇ ਵਿੱਚੋਂ ਆਪਾਂ ਇਹਨੂੰ ਕਮਜ਼ੋਰ ਨਹੀਂ ਕਹਿ ਸਕਦੇ ਠੀਕ ਹੈ ਜੀ ਜਿੱਤ ਇਹ ਪਹਿਲਾਂ ਇਹਨਾਂ ਨੇ ਪੰਜਾਬ ਦੇ ਵਿੱਚ ਦੇਖੋ ਵੀ ਕਿੰਨੇ ਨੇ ਰਾਤ ਮਿਲ ਕੇ ਕਿੰਨਾ ਕੁਝ ਕੀਤਾ ਨਾ ਕੁਝ ਕੀਤਾ ਤੇ ਅਲਟੀਮੇਟਲੀ ਅੱਜ ਕਿਥੇ ਪਹੁੰਚ ਗਏ ਅੱਜ ਉਹ ਇੱਕ ਦੂਜੇ ਨੂੰ ਮਾਰਦੇ ਹੋਣ ਜਿਹੜੀ ਲੇਟੈਸਟ ਕਹਾਣੀ ਹੈ ਜੀ ਕੋਈ ਸੀਪਾ ਨਾਂ ਦਾ ਮੁੰਡ ਉਹਨੂੰ ਦੁਬਈ ਚ ਮਾਰਿਆ ਠੀਕ ਹੈ ਜੀ 골ਡੀ ਬਰਾਡ ਫੋਰਾਣੀ ਜੀ ਉਹਦੇ ਉਲਟ ਜਿਹੜਾ ਹੈਗਾ ਇਹ ਮੁੰਡਾ ਇੰਦਰ ਪ੍ਰੀਤ ਪੈਰੀ ਪੈਰੀ ਜੀ ਪੈਰੀ ਇਹਨੂੰ ਇੰਦਰ ਪ੍ਰੀਤ ਪੈਰੀ ਨੂੰ ਕੱਲ ਸ਼ਾਮੀ ਬਾਰੇ ਕੱਲ ਮਾਰ ਇੰਦਰ ਪ੍ਰੀਤ ਪੈਰੀ ਦਾ ਕਸੂਰ ਪਤਾ ਨਹੀਂ ਮੈਨੂੰ ਤਾਂ ਵੀ ਕੀ ਸੀ ਪਰ ਉਹ ਜੋ ਮੈਂ 골ਡੀ ਬਰਾਡ ਦੀ ਇੱਕ ਆਡੀਓ ਸੁਣੀ ਹੈ ਪੁਸ਼ਟੀ ਨਹੀਂ ਆ ਪਾ ਕਰ ਸਕਦੇ ਵੀ ਉਸੇ ਦੀ ਹੈ ਉਸੇ ਦੀ ਉਹ ਕਹਿੰਦਾ ਵੀ ਲਾਰੈਂਸ ਬੁਸ਼नोई ਨੇ ਫੋਨ ਕੀਤਾ ਲਾਰੈਂਸ ਬੁਸ਼नोई ਨੂੰ ਐਡਰੈਸ ਹੋਇਆ ਤੂੰ ਨੂੰ ਫੋਨ ਕੀਤਾ ਤੂੰ ਉਹਦੇ ਬਿਆਹ ਦੀ ਜਿਹੜੀ ਹੈਗੀ ਮੁਬਾਰਕ ਦਿੱਤੀ ਹੈ ਫਿਰ ਤੂੰ ਕਹਿ ਵੀ ਤੇ ਮੇਰੇ ਤੇਰੇ ਨਾਲ ਮੈਂ ਕੋਈ ਪਰਿਵਾਰਕ ਗੱਲ ਕਰਨੀ ਹੈ ਤੇਰੇ ਟੈਲੀਫੋਨ ਤੇ ਉਹ ਗੱਲ ਕਰਨੀ ਠੀਕ ਨਹੀਂ ਰਿਸਕ ਹੈ ਬਿਹਤਰ ਇਹ ਹੈ ਵੀ ਮੇਰਾ ਇੱਕ ਬੰਦਾ ਤੈਨੂੰ ਆਪਣਾ ਬੰਦਾ ਸਾਝਾ ਤੈਨੂੰ ਫੋਨ ਕਰੂਗਾ ਤੇ ਤੂੰ ਉਹਦੇ ਕੋਲੇ ਚਲਾ ਜਾ ਚਲਾ ਜਾ ਤੇ ਉੱਥੇ ਬੈਠ ਕੇ ਜਿਹੜੀ ਹੈਗੀ ਤੇਰੀ ਮੇਰੇ ਨਾਲ ਗੱਲ ਕਰਾ ਦੂਗਾ ਇਸ ਢੰਗ ਦੇ ਨਾਲ ਭਰੋਸੇ ਦੇ ਵਿੱਚ ਲੈ ਕੇ ਬੰਦੇ ਨੂੰ ਬੁਲਾਇਆ ਬੁਲਾਉਣ ਤੋਂ ਬਾਅਦ ਉਹ ਬੰਦਾ ਲੈ ਕੇ ਗਿਆ ਉਹਦੀ ਇੱਕ ਕ੍ਰੇਟਾਕਾਰ ਦੇ ਵਿੱਚ ਬਹਿ ਗਏ ਕ੍ਰੇਟਾਕਾਰ ਦੇ ਵਿੱਚ ਬੈਠਾ ਗੱਲ ਕਰਦਿਆਂ ਕਰਾਉਣ ਦੇ ਦਾ ਲੱਗਿਆ ਤੇ ਉਹਨੂੰ ਕੱਢ ਕੇ ਆਪਣਾ ਬੈਪਨ ਹਾ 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 ਕਰ ਕੇ ਕੋਈ ਮੁੱਦਾ ਜਿਹੜਾ ਹੈਗਾ ਮਰ ਗਿਆ ਉਹਦੇ ਮਰਨ ਤੋਂ ਬਾਅਦ ਉਹਨੂੰ ਕਹਿੰਦੇ ਵੀ ਇੱਕ ਨਾਲ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਦੀ ਲਾਰੈਂਸ ਗਰੁੱਪ ਦੀ ਪਤਾ ਨਹੀਂ ਸੱਚੀ ਹੈ ਝੂਠੀ ਹੈ ਜਿਹੜਾ ਜ਼ਿਕਰ ਆ ਰਿਹਾ ਹੈ ਈਡੀਆ 'ਚ ਬਿਲਕੁਲ ਜੀ ਉਹ ਕਹਿੰਦੇ ਵੀ ਇਹਨਾਂ ਨੇ ਸਾਡਾ ਸਿਪਾ ਮਾਰਿਆ ਸਿਪਾ ਮਾਰਿਆ ਉਸ ਸਿਪੇ ਦੇ ਖਿਲਾਫ ਗੋਲਡੀ ਬਰਾਦ ਦੇ ਇਲਜ਼ਾਮ ਲਾਇਆ ਤਾਂ ਇਹ ਗਲਤ ਕੰਮ ਕੀਤਾ ਸੁਨਿਆ ਕਰ ਕੀਤਾ ਸੀ ਜਿਹੜਾ ਤੇਰੇ ਨਾਲ ਹੁੰਦੇ ਸੀ ਅਸੀਂ ਉਦੋਂ ਵੀ ਕਹਿੰਦੇ ਰਹੇ ਵੀ ਆ ਵਗੈਰਾ ਵਗੈਰਾ ਪਤਾ ਕਿ ਮੈਂ ਉਹਨਾਂ ਦੇ ਸ਼ਬਦਾਂ ਨੂੰ ਦੁਹਰਾਉਣਾ ਨਹੀਂ ਚਾਹੁੰਦੇ ਇਸ ਕਰਕੇ ਸੀ ਉਹਦੇ ਬਦਲੇ ਵਿੱਚ ਉਹ ਮਤਲਬ ਜਿਹੜਾ ਹੈਗਾ ਅਸੀਂ ਤਾਂ ਤੇ ਤੁਸੀਂ ਆ ਭਰਾ ਮਾਰ ਜੰਗ ਕਰਤੀ ਤੂੰ ਯਾਰ ਯਾਰ ਬਣਾ ਕੇ ਮਾਰਦਾ ਬੜਾ ਉਹਨੇ ਕੁਝ ਕਹਿਨੇ ਕਿ ਤੇਰਾ ਅੰਤ ਆ ਗਿਆ ਤੂੰ ਹੁਣ ਬਚ ਨਹੀਂ ਸਕਦਾ ਤੂੰ ਹੁਣ ਬਹੁ ਨਹੀਂ ਕਰ ਸਕਦਾ ਮਤਲਬ ਇਸ ਕਿਸਮ ਦੀ ਕਹਾਣੀ ਜਿਹੜੀ ਹੈ ਹੋ ਰਹੀ ਹੈ ਇਹ ਵੀ ਕਿਹਾ ਤੁਸੀਂ ਆ ਲੜ ਕੇ ਸਰਕਾਰਾਂ ਨਾਲ ਨਾਲ ਕਿ ਵਗੈਰਾ ਵਗੈਰਾ ਚਲੋ ਲੜਨਾ ਇਦੇ ਨਾਲ ਹੀ ਸ਼ਹਿਜ਼ਾਦ ਪੱਟੀ ਦੀ ਆ ਗਈ ਬਿਲਕੁਲ ਜੀ ਸ਼ਹਿਜ਼ਾਦ ਪੱਟੀ ਨੂੰ ਇਹ ਤਾਂ ਉਹੀ ਲਾਰੈਂਸ ਬਿਸ਼ਨੋਈ ਹੈ ਜਿਹਦੀ ਸ਼ਹਿਜ਼ਾਦ ਪੱਟੀ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਜਦੋਂ Eid ਦੇ ਮੌਕੇ ਤੇ ਉਹ ਵੀਡੀਓ ਕਾਲ ਕਰਕੇ ਕਿਹਾ ਵੀ ਤੈਨੂੰ ਮੁਬਾਰਕ ਹੋ ਕਹਿੰਦਾ Eid ਤਾਂ ਹੈ ਹੀ ਨਹੀਂ ਅੱਜ ਉਹ ਤਾਂ ਕੱਲ ਨੂੰ ਹੈ ਜੇ ਕੱਲ ਸੀ ਜੀ ਕਹਿੰਦਾ ਕੋਈ ਗੱਲ ਨਹੀਂ ਚਲ ਫਿਰ ਮੁਬਾਰਕਬਾਦ ਦੇਤੀ ਉਹ ਨਾਲ ਦੀ ਨਾਲ ਉਹਦੀ ਗੱਲ ਵੀ ਸੁਣ ਰਿਆ ਸੀ ਤੇ ਨਾਲ ਵੀਡੀਓ ਵੀ ਬਣਾਈ ਜਾਂਦਾ ਸੀ ਉਹ ਵੀਡੀਓ ਫਿਰ ਉਹਨੇ ਜਨਤਕ ਵੀ ਕਰ ਦਿੱਤੀ ਗੱਲ ਇਹ ਉਹ ਇਹ ਵੀ ਗੱਲ ਕਹਿੰਦਾ ਕਿ ਮੈਂ ਤੁਹਾਡੇ ਜਿਹੜੇ ਹੈਗੇ ਇੱਕ ਜਿਹੜੇ ਤੁਹਾਡੇ ਗੈਸਟਰ ਤੁਹਾਡੇ ਮੁੰਡੇ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਮੈਨੂੰ ਬਾਹਰ ਭੇਜਿਆ ਇਨਕਲੂਡਿੰਗ ਅਨਮੋਲ ਬਿਸ਼ਨੋਈ ਦੀ ਗੱਲ ਕਰਦਾ ਜੀ ਇਹ ਸਾਰਾ ਕੁਝ ਕਰ ਕਰਾ ਕੇ ਹੁਣ ਜਿੱਥੇ ਗੱਲ ਪਹੁੰਚੀ ਛੀਪਾ ਮਾਰਿਆ ਗਿਆ ਇਸੇ ਲੜਾਈ ਦੇ ਵਿੱਚ ਇਸੇ ਦੇ ਵਿੱਚ ਹੀ ਮੁੰਡਾ ਇਹ ਪੈਰੀ ਮਾਰਿਆ ਗਿਆ ਉਹ ਜਿਹੜੀ ਪੈਰੀ ਦੀ ਮੈਰਿਜ ਹੋਈ ਨੂੰ ਸਾਰਾ 15 ਦਿਨ ਹੋਇਆ 15 ਦਿਨ ਹੋਇਆ ਬਿਲਕੁਲ 15 ਕਿ ਦਿਨ ਜਿਸ ਬੰਦੇ ਦੀ ਮੈਰਿਜ ਹੋਈ ਨੂੰ ਹੋਇਆ ਮੈਂ ਤੁਸੀਂ ਉਹ ਦੋ ਘਰ ਬਰਬਾਦ ਕਰਦੇ। ਬਿਲਕੁਲ। ਉਹ ਜਿਹੜਾ ਮੁੰਡਾ ਦੱਸਦਾ ਹੈ ਮਤਲਬ ਮੈਂ ਉਹਦੀ ਇੰਟਰਵਿਊ ਸੁਣੀ ਸੀ ਇਹ ਤੇਸ਼ ਲਖੀ ਨਾਲ ਜੀ। ਉਹਦੇ ਵਿੱਚ ਉਹ ਗੱਲ ਦੱਸ ਰਿਹਾ ਸੀਗਾ ਕਿ ਮੈਂ ਤਾਂ ਖੇਡਣ ਖੁੱਡਣ ਵਾਲਾ ਬੰਦਾ ਸੀ। ਸਾਡਾ ਪੂਰਨ ਪਰਿਵਾਰ ਹੈਗਾ। ਮੇਰਾ ਦਾਦਾ ਵੀ ਪੁਲਿਸ ਹੁੰਦਾ ਸੀ ਮੇਰਾ ਪਿਓ ਵੀ ਪੁਲਿਸ ਮੇਰਾ ਭਰਾ ਵੀ ਪੁਲਿਸ ਦੇ ਵਿੱਚ ਆ ਮੈਂ ਚਾਹੁੰਦਾ ਸੀਗਾ ਕਿ ਮੈਂ ਇਸ ਲਾਈਨ 'ਚ ਨਿਕਲ ਜਾਵਾਂ ਇਹ ਪਹਿਲਾ ਪ੍ਰਧਾਨਾ ਆਲੀ ਲੜਾਈ ਦੇ ਵਿੱਚ ਹੀ ਇਲੈਕਸ਼ਨ ਆਲੀ ਲੜਾਈ ਹੋ ਰਹੀ ਸੀ ਉੱਥੋਂ ਮੈਂ ਕੰਮ ਸ਼ੁਰੂ ਕੀਤਾ ਬਿਲਕੁਲ ਜੀ ਉੱਥੋਂ ਚੱਲ ਚਲਾ ਕੇ ਆ ਕੇ ਗੱਲ ਕੀਤੀ ਹੋਏ ਵੀ ਦੋ ਘਰ ਬਰਬਾਦ ਹੋ ਗਏ ਇਹ ਦੋ ਘਰ ਬਰਬਾਦ ਹੋ ਗਏ ਉਦੋਂ ਗੋਲਡੀ ਕਹਿੰਦਾ ਸੀ ਵੀ ਛੱਡ ਦੇ ਲਾਰੈਂਸ ਬਿਸ਼ਨੋਈ ਨੂੰ ਜੀ ਨਾਲ ਦੀ ਸ਼ਹਿਜਾਦ ਭੱਤੀ ਕਹਿੰਦਾ ਵੀ ਤੁਸੀਂ ਭੱਜ ਲੋ ਜਿੱਥੇ ਭੱਜਣਾ ਮੈਨੂੰ ਛੱਡਦਾ ਕਿਉਂਕਿ ਖਬਰੇ ਆ ਗਈ ਸੀ ਕੱਲ੍ਹ ਕਿ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਐ ਐਪਲੀਕੇਸ਼ਨ ਦਿੱਤੀ ਹੈ ਅਡਲਟ ਬਿਬੀ ਤੇ ਮੈਨੂੰ ਜਦੋਂ ਲੈ ਕੇ ਜਾਣਾ ਕੋਰਟ ਦੇ ਵਿੱਚ ਜਿੱਥੇ ਕਿਸੇ ਨੂੰ ਲੈਣਾ ਬੁਲਟ ਪ੍ਰੂਫ ਗੱਡੀ ਚ ਲਿਜਾਇਆ ਬਈ ਜੀ ਤੇ ਮੈਨੂੰ ਨਾਲ ਜਿਹੜੀ ਹੈਗੀ ਬੁਲਟ ਪ੍ਰੂਫ ਜੈਕਟ ਦਿੱਤੀ ਜਾ ਤੂੰ ਕਿਉਂਕਿ ਜਿਹੜਾ ਸ਼ਹਿਜਾਦ ਪੱਟਿਓ ਮੈਨੂੰ ਮਾਰਨਾ ਚਾਹੁੰਦਾ ਉਹ ਖਬਰ ਜਦੋਂ ਜਨਤਕ ਹੋਈ ਤੇ ਸ਼ਹਿਜਾਦ ਪੱਟੀ ਵੀਡੀਓ ਉਹ ਆ ਗਿਆ ਉਹਨੇ ਵੀਡੀਓ ਬਣਾ ਦਿੱਤੀ ਆ ਵੀ ਆਡੀਓ ਬਣਾ ਕੇ ਤੇ ਵੀਡੀਓ ਵੀ ਬਣਾਤੀ ਉਹਨੇ ਵੀ ਤੁਸੀਂ ਭਾਜ ਲੋ ਉਹਨੇ ਭਾਜੇ ਚ ਪਜਣਾ ਤੁਹਾਨੂੰ ਮਰਜੀ ਹੈ ਤੁਸੀਂ ਜੋ ਕਰੋ ਉਹ ਜਿਵੇਂ ਕਈ ਵਾਰੀ ਕਹਿੰਦੇ ਨੇ ਜੀ ਗੈਂਗਸਟਰਾਂ ਨੂੰ ਸਰਕਾਰਾਂ ਡਰਦੀਆਂ ਕਰਦੀਆਂ ਹੁਣ ਆਹ ਤੁਸੀਂ ਕੀ ਕਹੋਗੇ ਕਿ ਗੈਂਗਸਟਰ ਇੱਕ ਪਾਕਿਸਤਾਨ ਦੇ ਵਿੱਚ ਬੈਠਾ ਇੱਕ ਸਾਬਰ ਮਤੀ ਦੇ ਵਿੱਚ ਬੈਠਾ ਜੀ ਵਿੱਚ ਬੈਠਾ ਜੀ ਉਹ ਕਹਿੰਦਾ ਵੀ ਗੱਲ ਕੀ ਹੈ ਤੇ ਇੱਕ ਜਿਹੜਾ ਹੈਗਾ ਬਾਹਰੋਂ ਆਇਆ ਤੇ ਜੇ ਤੁਸੀਂ ਮਤਲਬ ਵੀ ਬਾਹਰਲੇ ਦੇਸ਼ ਦੇ ਵਿੱਚ ਬੈਠੇ ਬੰਦੇ ਨੂੰ ਤੁਸੀਂ ਉਤੋਂ ਲੈ ਕੇ ਜੈਕ ਲੈਣੇ ਹੋ ਉਹ ਤਾਂ ਉਹ ਤਾਂ ਡਰ ਕੇ ਇਹਦਾ ਮਤਲਬ ਕੀ ਹੈ ਹੁਣ ਇਥੇ ਵੀ ਦੇਖਣਾ ਕੋਈ ਸ਼ਹਿਜਾਦ ਪੱਟੀ ਇਹ ਕਹਿੰਦਾ ਕਿ ਜਿਹੜਾ ਬਾਬਾ ਸਿੱਦੀਕੀ ਜੀ ਬਾਬਾ ਸਦਕੀ ਇੱਕ ਸਾਬਕਾ ਐਮਐਲਏ ਹੁੰਦਾ ਸੀ ਉਹਦੀ ਆਪਣੇ ਆਪਣਾ ਕੀ ਉਹਦਾ ਨਾਮ ਮੁੰਡੇ ਦਾ ਖਾਨ ਦਾ ਉਹ ਸਲਮਾਨ ਖਾਨ ਸਲਮਾਨ ਖਾਨ ਦੇ ਨਾਲ ਮਤਲਬ ਜਿਹੜੀ ਹੈ ਕਿ ਉਹਦੀ ਦੋਸਤੀ ਸੀ ਸਲਮਾਨ ਖਾਨ ਦੀ ਖਾਤਰ ਉਹ ਮਾਰਤਾ ਉਸ ਸਾਬਕਾ ਐਮਐਲਏ ਸੀ ਇਸ ਸਦਕੀ ਕੇ ਕਈ ਮਤਲਬ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਸਲਮਾਨ ਖਾਨ ਨੂੰ ਮਾਰਨ ਵਾਸਤੇ ਉਹਦੇ ਤੇ ਉਹ ਸਾਰਾ ਕੁਝ ਹੋਇਆ ਕਿੰਨੇ ਉੱਥੇ ਮੁੰਡੇ ਫੜਾ ਫਲਾਈ ਹੋ ਗਏ ਕੁਝ ਲੋਕਾਂ ਨੇ ਇਹਨੂੰ ਬਿਜ਼ਨਸ ਵੀ ਬਣਾ ਲਿਆ ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਮੁੰਡਾ ਮਾਰਿਆ ਗਿਆ ਚਾਹੇ ਉਹ ਲਾਰੈਂਸ ਆਪਣਾ ਤੁਹਾਡਾ 골ਡੀ ਬ੍ਰਾਂਡ ਦਾ ਭਰਾ ਮਾਰਿਆ ਗਿਆ ਚਾਹੇ ਮੁੰਡਾ ਉਦੀਪਾ ਮਾਰਿਆ ਗਿਆ ਆਪਣਾ ਇਥੋਂ ਵਾਲਾ ਮਿੰਡੂ ਖਿਲਾ ਮਾਰਿਆ ਗਿਆ ਸੀ ਚਾਹੇ ਜਿਹੜਾ ਹੈਗਾ ਉਹ ਮੂਸੇ ਵਾਲਾ ਮਾਰਿਆ ਗਿਆ ਚਾਹੇ ਪੈਰੀ ਮਾਰਿਆ ਗਿਆ ਚਾਹੇ ਜਿਹੜਾ ਹੈਗਾ ਸੀਪਾ ਮਾਰਿਆ ਗਿਆ ਗੱਲ ਰੁਕਣੀ ਤਾਂ ਹੈ ਨਹੀਂ ਇਹ ਜਾਊਗੀ ਕਿੱਥੋਂ ਇਹਦੇ ਵਿੱਚੋਂ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਹੈਗੇ ਜਿਹੜੇ ਨਵੇਂ-ਨਵੇਂ ਉੱਠੇ ਆ ਜਿਹੜੇ 22 ਆਲੇ ਕਲਚਰ ਪੈਗੇ 22 ਐ ਕਰਤਾ ਸੀ ਪਰ ਉਹਨਾਂ ਨੂੰ ਸੋਚਣਾ ਚਾਹੀਦਾ ਕਿਵੇਂ ਮੈਂ ਤੁਹਾਨੂੰ ਉਹ ਨਹੀਂ ਕਿਹਾ ਕਿ ਮੇਰੀ ਬਹੁਤ ਬੜੀ ਨੇੜਤਾ ਹੁੰਦੀ ਸੀਗੀ ਡਿੰਪੀ ਨੇੜਤਾ ਚੰਦਪਾਨ ਬਿਲਕੁਲ ਡਿੰਪੀ ਚੰਦਪਾਨ ਸਾਡੇ ਕੋਲ ਆਉਂਦਾ ਜਾਂਦਾ ਜਾਂਦਾ ਹੁੰਦਾ ਅੰਡਰਗਰਾਊਂਡ ਹੁੰਦਾ ਵੀ ਚਲੋ ਕਦੇ-ਕਦੇ ਫੋਨ ਫੋਨ ਕਰ ਲੈਂਦਾ ਸਾਰਾ ਕੁਝ ਕਰਦਾ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਵੀ ਡਿੰਪੀ ਤੂੰ ਇਹ ਰਾਹ ਛੱਡ ਦੇ ਬਿਲਕੁਲ ਤੇ ਤੇਰੇ ਅਸੇ ਠੀਕ ਨਹੀਂ ਉਹ ਕਹਿੰਦਾ ਜੀ ਮੈਂ ਤਾਂ ਹੁਣ ਛੱਡਦਾ ਮੈਨੂੰ ਰਾਹ ਹੀ ਛੱਡ ਦੇਣਾ ਕੰਬਲ ਨਹੀਂ ਕੰਬਲ ਨੂੰ ਮੈ ਲਾਉਣਾ ਪਰ ਮੈਨੂੰ ਕੰਬਲ ਮੇਰਾ ਕਹਦਾ ਦੀ ਛੱਡਦਾ ਹੁਣ ਤਾਂ ਮੈਂ ਇਸੇ ਪਾਸੇ ਜਾ ਜਦੋਂ ਡਿੰਪੀ ਦੀ ਬੇਲ ਹੋ ਗਈ ਡਿੰਪੀ ਬਾਹਰ ਆ ਗਿਆ ਜੀ ਬਾਰਾਂ ਤੋਂ ਬਾਅਦ ਅਸੀਂ ਜਿੱਨੇ ਕੋ ਉਹਦੇ ਸੁਹਿਲ ਮਿੱਤਰ ਸਿੰਘ ਨੇ ਸਮਝਾਇਆ ਵੀ ਭਾਈ ਤੂੰ ਚੰਡੀਗੜ੍ਹ ਜਾ ਜੀ ਤੂੰ ਆਪਦੇ ਪਿੰਡ ਰੈ ਚੰਡੀਗੜ੍ਹ ਇੱਕ ਜੰਗਲ ਆ ਉੱਥੇ ਪਤਾ ਨਹੀਂ ਕੌਣ ਕਿੰਨੂ ਯਾਰ ਦਾ ਕਿਤੇ ਸਰ ਕਿੰਨੀਆਂ ਸਟੇਟਾਂ ਦੇ ਬੰਦੇ ਰਹਿੰਦੇ ਐ ਇੱਥੇ ਉਪਰਾਂ ਬੰਦਾ ਪਿੰਡਾਂ ਜਾ ਜੀ ਆਪਾਂ ਨੂੰ ਪਤਾ ਲੱਗਿਆ ਤਾਂ ਉਹ ਮੈਨੂੰ ਜਿੱਦ ਨੇ ਉਹਨੇ ਜਾਣਾ ਸੀ ਉਹਦਾ ਮੈਨੂੰ ਸਵੇਰੇ ਸਵੇਰੇ ਫੋਨ ਆਇਆ ਵੀਰ ਜੀ ਮੈਂ ਜਾ ਰਿਹਾ ਚੰਡੀਗੜ੍ਹ ਮੈਨੂੰ ਕਹਿਆ ਤੈਨੂੰ ਕਿਹਾ ਕਿਸੇ ਵੀ ਤੂੰ ਨਾ ਜਾ ਬਸ ਕੇ ਰਹਿ ਠੀਕ ਨਿਤਰੇ ਵਾਸਤੇ ਤੈਨੂੰ ਮੇਰੀ ਸ਼ਬਦ ਕਿਹਾ ਹੈ ਜੀ ਕਹਿੰਦਾ ਵੀ ਜੀ ਕਿਉਂ ਪਰਵਾਹ ਕਰਦੇ ਤੁਸੀਂ ਜੀ ਤੁਹਾਡਾ ਕੀ ਇਰਾਦਾ ਹੈ ਤੁਸੀਂ ਕਿਸ ਸਮਝਦੇ ਮੈਂ ਕਿਵੇਂ ਮਰੂੰਗਾ ਮੈਂ ਬਿਮਾਰ ਹੋ ਕੇ ਮੰਜੇ ਤੇ ਬੈ ਕੇ ਮਰੂੰਗਾ ਜੀ ਮੈਂ ਕਿਹਾ ਹੋਰ ਕਿਵੇਂ ਮਰੇਗਾ ਕਹਿੰਦਾ ਗੋਲੀ ਨਾਲ ਅੱਜ ਉੱਡ ਜਾ ਕਰ ਲਉ ਉੱਡ ਜਾ ਮੈਂ ਕੀ ਗੱਲ ਕਹਿੰਦਾ ਰਾਹ ਚੁੱਲਿਆ ਰਾਹ ਚੁੱਲਿਆ ਇਹ ਰਾਹ ਅੰਤ ਗੋਲੀ ਹੈ ਗੋਲੀ ਹੈ ਇਸੇ ਤਰੀਕੇ ਬਾਰੇ ਇੱਕ ਵਾਰੀ ਮੈਂ ਕਿਸੇ ਪੁਲਿਸ ਅਫਸਰ ਲਈ ਇਹ ਗੱਲਬਾਤ ਸੁਣ ਰਿਹਾ ਸੀ ਜੀ ਕੋਈ ਟੀਵੀ ਟੱਕ ਚੱਲਦੀ ਸੀ ਜੀ ਉਹ ਪੁਲਿਸ ਅਫਸਰ ਕਹਿੰਦਾ ਵੀ ਸਪੇਟ ਦੀ ਜਿਹੜੀ ਹੈਗੀ ਉਮਰ ਜਿਹੜੀ ਆ ਹਮੇਸ਼ਾ ਜਵਾਨ ਰਹਿੰਦੀ ਜਵਾਨ ਰਹਿੰਦੀ ਬੰਦੇ ਦੀ ਉਮਰ ਵੱਧਦੀ ਜਾਂਦੀ ਹੈ ਉਹਨੇ ਮਿਸਾਲ ਦਿੱਤੀ ਕਿ ਮੈਂ ਜਦੋਂ ਆਈਪੀਐਸ ਕਰਕੇ ਤੇ ਪਹਿਲੀ ਵਾਰ ਮੈਂ ਕੀਠਾ ਦੇ ਇਲਾਕੇ ਦੇ ਵਿੱਚ ਦਰਬਾਦੇ ਦੇ ਵਿੱਚ ਲੱਗਿਆ ਐਸਪੀ ਡੀਐਸਪੀ ਦੀ ਪੋਸਟ ਦੇ ਅਗੇਂਸਟ ਕਹਿੰਦਾ ਮੈਂ ਐਸਪੀ ਲੱਗਿਆ ਮੇਰੀ ਉਮਰ ਉਹਦੇ 24 ਸਾਲ ਸੀ ਤੇ ਉਹ ਮੇਰੇ ਇਲਾਕੇ ਦੇ ਵਿੱਚ ਇੱਕ ਮੁੰਡਾ ਜਿਹੜਾ ਸੀਗਾ ਉਹ ਖਾੜਕੂ ਮੂਵਮੈਂਟ 'ਚ ਪੈ ਗਿਆ ਸੀ ਉਹਦੀ ਉਮਰ ਉਹਦੇ 32-33 ਸਾਲ ਸੀ ਮੈਨੂੰ ਰਸੀ ਕੰਨ ਮੈਂ ਉਹਦੇ ਘਰੇ ਗਿਆ ਉਹਦੀ ਘਰ ਵਾਲੀ ਨਾਲ ਗੱਲ ਕੀਤੀ ਸਮਝਾਉ ਕੁਛ ਕਰੋ ਕਹਿੰਦੀ ਜੀ ਮੈਂ ਹੁਣ ਕੀ ਕਰਾਂ ਸਮਝਦਾ ਨਹੀਂ ਉਹ ਕਹਿੰਦਾ ਮੁਸ਼ਕਲ ਹੋ ਜਾ ਰਹੀ ਹੈ ਤੁਹਾਨੂੰ ਕਹਿੰਦੀ ਫਿਰ ਉਹ ਕਹਿੰਦਾ ਮੈਂ ਇਹਨੂੰ ਸਮਝਾਇਆ ਕਿ ਸਪੇਡ ਦੀ ਉਮਰ ਕਿਹੜੀ ਹੈਗੀ ਇੱਕ ਅਸੀਂ ਸਪੇਡ ਦੇ ਪਰਦੇ ਜੀ ਮੇਰੀ ਉਮਰ 24 25 ਸਾਲਾਂ ਮੈਥੋਂ ਜਿਹੜਾ ਮਗਰੋਂ ਆਊਗਾ ਉਹ ਵੀ ਆਈਪੀਐਸ ਆਊਗਾ ਕੋਈ ਪੀਪੀਐਸ ਆਊਗਾ ਸਾਰੇ ਜੁਆਰ ਮੁੰਡੇ ਹੋਣਗੇ ਬਿਲਕੁਲ ਜੀ ਉਸ ਅਸੀਂ ਪ੍ਰਮੋਟ ਹੁੰਦੇ ਜੇ ਉਮਰ ਵੱਧਦੀ ਉਹ ਪ੍ਰਮੋਟ ਹੁੰਦੇ ਜਾਵਾਂਗੇ ਉੱਪਰਲੇ ਪੋਸਟਾਂ ਤੇ ਜਾਂਦੇ ਰਵਾਂਗੇ ਲੇਕਿਨ ਸਾਡੇ ਵਾਲੀਆਂ ਪੋਸਟਾਂ ਦੇ ਤਵੇਂ ਬੰਦੇ ਆ ਜਾਣ ਉਮਰ ਤਾਂ ਉਹੀ ਰਹੂਗੀ ਉਹ 20 ਤੋਂ ਲੈ ਕੇ 30 ਦੇ ਦਰਮਿਆਨ ਤੇ ਜਿਹੜਾ ਬੰਦਾ ਅੱਗੇ ਕਾਨੂੰਨ ਤੋਂ ਪਾਸੇ ਕਾਨੂੰਨ ਤੋਂ ਪਘੌੜਾ ਜਾਂ 바ਗੀ ਆ ਉਹਦੀ ਉਮਰ ਲਗਾਤਾਰ ਵੱਧ ਹੀ ਜਾਊਗਾ ਜੂਜਲੈਸ ਤੁਸੀਂ ਕਿਸੇ ਮਤਲਬ ਜਿਹੜੀ ਹੈਗੇ ਤੁਹਾਡਾ ਜੇ ਕੋਈ ਮਿਸ਼ਨ ਹੈਗਾ ਤੁਹਾਡਾ ਜੇ ਕੋਈ ਟਾਰਗੇਟ ਹੈ ਤੁਹਾਡਾ ਕੋਈ ਨਿਸ਼ਾਨਾ ਹੈ ਕੋਈ ਨਿਸ਼ਾਨਾ ਹੋਇਆ ਜਿਹੜਾ ਤੁਹਾਡੇ ਵਾਸਤੇ ਤੁਹਾਡੇ ਪਰਿਵਾਰ ਵਾਸਤੇ ਸਮਾਜ ਡਿਵੈਲਪਮੈਂਟ ਵਾਸਤੇ ਹੋਵੇ ਬਿਲਕੁਲ ਜੀ ਤੁਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹੋ ਜੀ لیکن دیدے ہی پتہ ਵੀ ਆਪਾਂ ਤਾਂ ਉਹ سارے ਮੁੰਡੇ ਜਿਹੜੇ ਹੈ ਜਿਹੜੇ ਪੁਰਾਣੇ ਗੈਂਗ ਸਟਰਾਂਚੋਂ ਨਿਕਲ ਕੇ ਆਏ ਤੁਸੀਂ ਇੰਟਰਵਿਊ ਸੁਣਨਾ ਹੈ ਕਿ ਬਿਲਕੁਲ ਜੀ ਉਹ ਦੱਸਦੇ ਆਪਦੇ ਵੀ ਆ ਗਲਤ ਹੋ ਗਿਆ ਗਲਤ ਤੋ ਗਿਆ ਫਿਰ ਜਿਹੜੇ ਮਰਦੇ ਆ ਉਹਨਾਂ ਨੂੰ ਮਰਵਾਉਣ ਦੀ ਕੀ ਲੋੜ ਤੇ ਉਹੀ ਗੱਲ ਡਿੰਪੀ ਦੀ ਸਵੇਰੇ ਮੇਰੇ ਨਾਲ ਗੱਲਾਂ ਕਰ ਲੁੰਦੀ ਹੈ ਅਗਲੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਕਿ ਡਿੰਪੀ ਨੂੰ ਜਸਰ ਜਰ ਕਹਿੰਦੇ ਸੀ ਕਿਸੇ ਸਜਣ ਦਾ ਫੋਨ ਆਇਆ ਕੋਈ ਖਬਰ ਸੁਣੀ ਮੈਂ ਕਿਹਾ ਨਹੀਂ ਮੈਂ ਰੋਟੀ ਖਾਈ ਜਾਂਦਾ ਸੀ ਰਾਤ ਨੂੰ ਜੀ ਕਹਿੰਦੇ ਆ ਗਈ ਜੀ ਖਬਰ ਜਥੇਦਾਰ ਨੂੰ ਉਹ ਮੈਂ ਕਿਤੇ ਕਹਿੰਦੇ ਚੀਨ ਦੇ ਉੱਤੇ ਸੀ ਉੱਥੋਂ ਗੋਲੀ ਮਾਰਤੀ ਤੋ ਇਹ ਮਤਲਬ ਹੁੰਦਾ ਇਸ ਤਰ੍ਹਾਂ ਦਾ ਸੋ ਇਹ ਵੀ ਜਿਹੜਾ ਕੰਮ ਹੈ ਇਹਦੇ ਸਾਨੂੰ ਅਸੀਂ ਚਾਹੁੰਦੇ ਆ ਵੀ ਜੇ ਤੁਹਾਡੇ ਕੋਲ ਇੱਕ ਅਡਿਆਲੋਜੀ ਹੈ ਵਿਚਾਰਤਾਰਾ ਆਪ ਦੀ ਵਿਚਾਰਤਾਰਾ ਦੀ ਖਾਤਰ ਲੜਾਈ ਲੜੋ ਅਸੀਂ ਅਪਰੀਸ਼ੀਏਟ ਕਰਾਂਗੇ ਬਿਲਕੁਲ ਜੀ ਬਿਜਾਇ ਬਗੈਰ ਕਿਸੇ ਵਿਚਾਰਤਾਰਾ ਤੋਂ ਬਗੈਰ ਕਿਸੇ ਏਮ ਤੋਂ ਬਗੈਰ ਕਿਸੇ ਨਿਸ਼ਾਨੇ ਤੋਂ ਜ਼ਿੰਦਗੀਆਂ ਬਰਬਾਦ ਕਰ ਰਹੀਆਂ ਸਰੀਰ ਵਰਗੇ ਸਰੀਰ ਬਿਲਕੁਲ ਜੀ ਬੁੱਢੇ ਮਾਪਿਆਂ ਦਾ ਕੀ ਇਨ੍ਹਾਂ ਹਾਲਾਤਾਂ ਦੇ ਵਿੱਚ ਆਪਾਂ ਜੈਪਾਲ ਦੇ ਬਾਪ ਨੂੰ ਵੀ ਇੱਥੇ ਦੇਖਿਆ ਕਿਵੇਂ ਰੋ ਰਿਹਾ ਸੀ ਵਿਚਾਰਾ ਆਪਣੇ ਕੋਲ ਪ੍ਰੈਸ ਕਾਨਫਰੰਸ ਕਰਨ ਵਾਸਤੇ ਆਇਆ ਸੀ ਤੋ ਇਹ ਜਿਹੜੀ ਹੈਗੀ ਇਹ ਤੋਂ ਬਚਣਾ ਚਾਹੀਦਾ ਹੈ ਅਸੀਂ ਨੌਜਵਾਨ ਮੁੰਡਿਆਂ ਨੂੰ ਇਹੀ ਕਮਾਗੇ ਸਾਡੇ ਵਾਸਤੇ ਇਹ ਖਬਰ ਖਬਰ ਨਹੀਂ ਬਿਲਕੁਲ ਸਾਡੇ ਵਾਸਤੇ ਇਹ ਖਬਰ ਹੈ ਇੱਕ ਜਿਹੜੀ ਹੈਗੀ ਹੈ ਇੱਕ ਮਿਸ਼ਨ ਹੈ ਕਿ ਲੋਕ ਜਿਹੜੇ ਹੈਗੇ ਇਸ ਪਾਸੇ ਨੂੰ ਨਾ ਪੈ ਨੌਜਵਾਨਾਂ ਨੂੰ ਸਮਝਣਾ ਚਾਹੀਦਾ ਬਿਲਕੁਲ ਜੀ ਤੇ ਕੱਲ ਨੂੰ ਪਾਉਣ ਦਾ ਇਹਦੇ ਵਿੱਚ ਕੁਝ ਨਹੀਂ ਬਰਬਾਦੀ ਆਪ ਦੀ ਆਪ ਖਤਮ ਹੋ ਜੂਗੇ ਲੇਕਿਨ ਮਾਪਿਆਂ ਦੇ ਤੇ ਆਪਣੇ ਬੱਚਿਆਂ ਦੇ ਜਿਨ੍ਹਾਂ ਦੀ ਕੁਝ ਹੈਗੀ ਹੈ ਉਹਨਾਂ ਦੇ ਲਈ ਤੁਸੀਂ ਇੱਕ ਸੰਤਾਪ ਖੜਾ ਕਰ ਬਿਲਕੁਲ ਜੀ ਠੀਕ ਹਾਂ ਜੀ ਬਹੁਤ ਬਹੁਤ ਧੰਨਵਾਦ ਜੀ ਸਾਡੀ ਟੀਮ ਵੱਲੋਂ ਵੀ ਅਪੀਲ ਹੈ ਵੀ ਜਿਹੜੀ ਇਹ ਧਾਰਾ ਤੁਸੀਂ ਚੁਣੀ ਹੋਈ ਹੈ ਇਹਦੇ ਚ ਵਾਪਸ ਆ ਕੇ ਸਮਾਜ ਨਾਲ ਜੁੜੋ ਤੇ ਸਾਡੇ ਵੱਲ ਮਤਲਬ ਮੇਰੇ ਵੱਲੋਂ ਤੇ ਢਿਲੋਂ ਸਾਹਿਬ ਵੱਲੋਂ ਬਹੁਤ ਬਹੁਤ ਧੰਨਵਾਦੀ ਸਸੀ